ਦੇਖੋ, ਜਿਹੜੇ ਵਾਟਰਫਾਲਸ ਹੈਗੇ ਆ, ਉੱਥੇ ਪਹਿਲਾਂ ਹੀ ਪਾਣੀ ਵਾਲੇ ਸੱਪ ਰਹਿੰਦੇ ਹੋਣਗੇ ਅਤੇ ਉਹ ਤਾਂ ਇਹਨਾਂ ਲੋਕਾਂ ਕਰਕੇ ਉਹ ਇੱਧਰ ਉੱਧਰ ਭੱਜੇ ਹੋਏ ਨੇ ਬੇਸਿਕਲੀ, ਅਤੇ ਹੁਣ ਉਹਨਾਂ ਨੇ ਲੋਕਾਂ ਨੇ ਇੱਕ ਸੱਪ ਦੇਖ ਲਿਆ ਤਾਂ ਉਹ ਉੱਥੋਂ ਦੀ ਭੱਜਣ ਲੱਗ ਗਏ।
ਹੂੰ ਹੂੰ ਮਤਲਬ ਉਹ ਲੋਕ ਸੱਪ ਡਰੇ ਹੋਏ ਆ ਅਸਲ 'ਚ ਲੋਕਾਂ ਤੋਂ, ਤੁਸੀਂ ਇਹ ਗੱਲ।
ਸੱਪ ਵੀ ਚੱਲਦੇ ਆ, ਉਹ ਮਤਲਬ ਇੱਦਾਂ ਨਹੀਂ ਹੈਗਾ ਕਿ ਤੁਹਾਡੇ ਨਾਲ ਪੰਗਾ ਲੈਣ ਆਉਂਦੇ ਆ ਕਿ ਜੇ ਉਹ 10-15 ਫੁੱਟ ਦੂਰ ਕਿਤੇ ਹੈਗੇ ਨੇ ਕਿ ਮੈਂ ਇਹਦੇ ਨਾਲ ਲੜਦਾ ਆ ਕੇ, ਹੈ ਨਾ। ਉਹ ਇਹਨਾਂ ਦੀ ਇੱਦਾਂ ਦੀ ਕੋਈ ਪ੍ਰਵਿਰਤੀ ਨਹੀਂ ਹੁੰਦੀ ਹੈਗੀ, ਇਹ ਸਿਰਫ ਜਿਹੜਾ ਹੈਗਾ ਡਿਫੈਂਸਿਵ ਹੁੰਦੇ ਨੇ, ਇਹ ਹੁੰਦਾ ਕਿ ਭੱਜਣਾ ਚਾਹੁੰਦੇ ਨੇ ਸਾਡੇ ਤੋਂ ਵੀ।
ਇੱਛਾਧਾਰੀ ਨਾਗ ਨਾਗਿਨ ਹੁੰਦੀਆਂ ਨੇ।
ਦੇਖੋ, ਜਿੱਦਾਂ ਹੁਣ ਕਦੇ ਰੈਸਕਿਊ ਕੀਤਾ ਸੱਪ ਨਾ, ਮੁੜ ਕੇ ਉਹ ਬੰਦਾ ਤਾਂ ਬਣਿਆ ਨਹੀਂ ਹੈਗਾ, ਇਹ ਤਾਂ ਮਤਲਬ ਮੈਂ ਨਹੀਂ ਦੇਖਿਆ ਹੈਗਾ।
ਬੜਾ ਬੜਾ ਸੋਹਣਾ ਜਵਾਬ ਦਿੱਤਾ ਤੁਸੀਂ।
ਹੂੰ
ਤੇ ਕਹਾਣੀਆਂ ਫਿਰ ਕਿੱਥੋਂ ਬਣੀਆਂ ਵੀ ਸੱਪ ਹੈ ਉਹ ਬੰਦਾ ਬਣ ਜਾਊਗਾ? ਮੈਂ ਤਸਵੀਰ ਦੀ ਵੀ ਪਹਿਲਾਂ ਗੱਲ ਕੀਤੀ ਸੀ ਵੀ ਤਸਵੀਰ ਖਿੱਚ ਲੈਂਦੀਆਂ, ਬਦਲਾ ਲੈਂਦੇ ਨੇ।
ਹੂੰ
ਇਹ ਕਹਾਣੀਆਂ ਫਿਰ ਕਿੱਥੋਂ ਬਣੀਆਂ, ਕਿੱਥੋਂ ਫਿਰ?
ਇਹ ਕਹਾਣੀਆਂ ਜ਼ਿਆਦਾ ਹਿੰਦੀ ਮੂਵੀਜ਼ 'ਚੋਂ ਵੀ ਬਣੀਆਂ ਨੇ, ਕਿਉਂਕਿ ਉਹਦੇ ਵਿੱਚ ਉਹ ਐਂਟਰਟੇਨਮੈਂਟ ਪਰਪਸ ਲਈ ਸਾਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ ਅਤੇ ਉਹਦੇ ਵਿੱਚ ਕੋਈ ਇੱਦਾਂ ਦੀ ਤੱਥਾਂ ਦੇ ਆਧਾਰ ਦੇ ਉੱਤੇ ਕੋਈ ਗੱਲ ਨਹੀਂ ਹੁੰਦੀ ਸੀ, ਨਾ ਜਾਂ ਕੋਈ ਸਾਇੰਟੀਫਿਕ ਕੋਈ ਗੱਲ ਨਹੀਂ ਹੁੰਦੀ ਸੀ।
ਹੂੰ ਹੂੰ
ਉਹਦੇ ਵਿੱਚ ਹੀ ਸੱਪ ਨੂੰ ਦੁੱਧ ਪਿਲਾਉਣਾ, ਨਾਗਿਨ ਦਾ ਬਦਲਾ ਲੈਣਾ, ਜ਼ਹਿਰ ਨੂੰ ਚੂਸ ਕੇ ਕੱਢ ਲੈਣਾ, ਉਹ ਸਾਰੀਆਂ ਚੀਜ਼ਾਂ ਅੱਗੇ ਸਾਡੇ ਤੱਕ ਆਈਆਂ।
ਹੂੰ। ਸੱਪ ਦੁੱਧ ਪੀਂਦਾ?
ਸੱਪ ਦੁੱਧ ਹਜ਼ਮ ਨਹੀਂ ਕਰ ਸਕਦਾ, ਕਿਉਂਕਿ ਉਹਦੇ ਅੰਦਰ ਇੱਦਾਂ ਦੇ ਕੋਈ ਪਾਚਕ ਰਸ ਨਹੀਂ ਹੈਗੇ ਕਿ ਜਿਹਦੇ ਨਾਲ ਉਹ ਦੁੱਧ ਨੂੰ ਹਜ਼ਮ ਕਰ ਲਵੇ, ਤਾਂ ਫਿਰ ਉਹ ਪੀਏਗਾ ਕਿਉਂ?
ਹੂੰ ਹੂੰ ਹੂੰ
ਇਹ ਹੁਣ ਹਰੇਕ ਜਾਨਵਰ ਦੇ ਵਿੱਚ ਇੱਦਾਂ ਹੀ ਆ। ਹੁਣ ਸ਼ੇਰ ਜਿਹੜੇ ਹੈਗੇ ਉਹ ਰੋਟੀਆਂ 'ਤੇ ਗੁਜ਼ਾਰਾ ਨਹੀਂ ਕਰ ਸਕਦੇ, ਉਹ ਹਜ਼ਮ ਹੀ ਨਹੀਂ ਹੋਣੀਆਂ ਉਹਨਾਂ ਨੂੰ। ਅਤੇ ਇਹ ਤਾਂ ਜਦ ਜਿਹੜੇ ਆ ਸਨੇਕ ਚਾਰਮਰ ਹੁੰਦੇ ਆ, ਸਪੇਰੇ ਹੁੰਦੇ ਆ, ਇਹਨਾਂ ਨੂੰ ਜੋ ਡੇਢ ਡੇਢ ਦੋ ਦੋ ਮਹੀਨਾ ਭੁੱਖਾ ਰੱਖਦੇ ਨੇ, ਉਹ ਭੁੱਖਾ ਰਹਿੰਦਾ ਵੀ ਹੈ ਕਿਉਂਕਿ ਕੈਪਟੀਵਿਟੀ ਦੇ ਵਿੱਚ ਉਹ ਖਾਂਦਾ ਨਹੀਂ ਹੈਗਾ, ਔਰ ਫਿਰ ਉਹ ਡੀਹਾਈਡਰੇਟਡ ਵੀ ਹੁੰਦਾ, ਉਹਨੂੰ ਵਾਟਰ ਦੀ ਨੀਡ ਹੁੰਦੀ ਹੈ, ਅਤੇ ਫਿਰ ਜਦੋਂ ਉਹਨੂੰ ਕੱਚੀ ਲੱਸੀ ਜਾਂ ਦੁੱਧ ਮੂਹਰੇ ਕੀਤਾ ਜਾਂਦਾ ਤਾਂ ਉਹ ਉਦੋਂ ਉਹ ਥੋੜ੍ਹਾ ਬਹੁਤ ਉਹਨੂੰ ਪੀ ਲੈਂਦਾ।
ਹੂੰ। ਬਟ ਉਹ ਉਹਦੇ ਲਈ ਬਹੁਤ ਖਤਰਨਾਕ।
ਹਾਂ, ਉਹਦੇ ਲਈ ਉਹ ਠੀਕ ਨਹੀਂ, ਉਹਦੇ ਸਿਸਟਮ ਲਈ ਠੀਕ ਨਹੀਂ ਹੈਗਾ, ਕਿਉਂਕਿ ਉਹ ਜਿਹੜੀ ਚੀਜ਼ ਨੂੰ ਹਜ਼ਮ ਨਹੀਂ ਕਰ ਸਕਦਾ, ਜਿਹੜੀ ਚੀਜ਼ ਨੂੰ ਬੰਦਾ ਨਹੀਂ ਹਜ਼ਮ ਕਰ ਸਕਦਾ, ਉਹ ਉਹਨੂੰ ਖਾਏਗਾ ਤਾਂ ਅੰਦਰ ਕੋਈ ਗੜਬੜ ਤਾਂ ਹੋਣੀ ਹੀ ਹੈ।
ਮਤਲਬ ਨਾਗ ਪੰਚਮੀ ਤੇ ਲੋਕੀ ਕਹਿੰਦੇ ਆ ਵੀ ਤੁਹਾਨੂੰ ਸੱਪ ਦਿਖਦਾ ਤਾਂ ਉਹਨੂੰ ਤੁਹਾਨੂੰ ਦੁੱਧ ਪਿਆਉਣਾ ਚਾਹੀਦਾ ਤੇ ਬਹੁਤ ਫਾਇਦੇਮੰਦ, ਤੁਹਾਡੇ ਲਈ ਬਹੁਤ ਫਾਇਦੇਮੰਦ ਆ।
ਹੂੰ ਹੂੰ
ਬਟ ਇਹ ਗੱਲਾਂ ਐਵੇਂ ਬਣਾਈਆਂ ਹੋਈਆਂ ਫਿਰ?
ਦੇਖੋ, ਸੱਪ ਦੇ ਲਿਹਾਜ਼ ਨਾਲ ਤਾਂ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਉਹਦਾ ਤਾਂ ਨੁਕਸਾਨ ਹੀ ਹੁੰਦਾ।
ਹੂੰ ਹੂੰ
ਬਹੁਤ ਸਾਰੇ ਸੱਪ ਇੱਦਾਂ ਮਰ ਵੀ ਜਾਂਦੇ ਨੇ, ਕਿਉਂਕਿ ਉਹ ਪਹਿਲਾਂ ਹੀ ਮਰੇ ਹੋਏ ਤਾਂ ਸੱਪ ਹੁੰਦੇ ਆ ਜਿਹੜੇ ਸਪੇਰਿਆਂ ਦੇ ਹੱਥ ਲੱਗ ਗਏ, ਉਹ ਸੱਪ ਜਿਹੜੇ ਹੈਗੇ ਉਹ ਅੱਧ ਮਰੇ ਆ, ਤਦੀ ਉਹ ਚਾਦਰ ਦੇ ਉੱਤੇ ਹਿਲਦੇ ਨਹੀਂ ਹੈਗੇ, ਪਏ ਹੁੰਦੇ ਨੇ, ਉਹਨਾਂ ਦੀ ਰੀੜ੍ਹ ਤੋੜੀ ਹੁੰਦੀ ਹੈ, ਉਹਨਾਂ ਦੇ ਦੰਦ ਖੁਰਚੇ ਹੁੰਦੇ ਨੇ, ਪੱਟੇ ਹੁੰਦੇ ਨੇ।
ਹੂੰ
ਉਹ ਤਾਂ ਮਤਲਬ ਇੱਕ ਵੈਸੇ ਹੀ ਮਤਲਬ ਇੱਕ ਕਹਿ ਲਓ ਬਿਜ਼ਨਸ ਕਰਨ ਦੇ ਲਈ ਇੱਕ ਇੱਕ ਡਮੀ ਜਿਹੀ ਬਣਾ ਲਈ ਉਹਨਾਂ ਨੇ, ਅਤੇ ਉਹਨੂੰ ਫਿਰ ਮੁੜ ਕੇ ਉਹ ਜਦੋਂ ਉਹ ਮਰਨ ਵਾਲਾ ਹੁੰਦਾ, ਉਹਨੂੰ ਕਿਤੇ ਸਿੱਟ ਦਿੰਦੇ ਨੇ।
ਬਿਜ਼ਨਸ ਕਰਨ ਲਈ। ਹੁਣ ਆਪਾਂ ਜਿਵੇਂ ਕਈ ਵਾਰੀ ਜਾਂਦੇ ਹਾਂ, ਪਹਾੜੀ ਰਸਤੇ 'ਤੇ ਜਾਂਦੇ ਹਾਂ, ਕਈ ਵਾਰੀ ਕਿਸੇ ਧਾਰਮਿਕ ਸਥਲ 'ਤੇ ਵੀ ਜਾਂਦੇ ਹਾਂ, ਲੋਕਾਂ ਨੇ ਪਾਈਥਨਸ ਰੱਖੇ ਹੁੰਦੇ ਨੇ, ਆਮ ਨਾਗ ਤੱਕ ਰੱਖੇ ਹੁੰਦੇ ਲੋਕਾਂ ਨੇ।
ਹੂੰ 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 ਹੂੰ
ਮਤਲਬ ਉਹ ਅਸਲ ਦੇ ਵਿੱਚ ਇਹਨਾਂ ਨੇ ਕਰੂਐਲਟੀ ਕੀਤੀ ਹੁੰਦੀ ਉਹਨਾਂ ਦੇ।
ਕਰੁਐਲਿਟੀ ਕੀਤੀ ਹੁੰਦੀ ਹੈ। ਕਈਆਂ ਦੇ ਮੂੰਹ ਸਿਲੇ ਹੁੰਦੇ ਨੇ, ਕਈਆਂ ਦੇ ਮਤਲਬ ਟਾਂਕੇ ਲਾ ਕੇ ਪ੍ਰੋਪਰ, ਕਈਆਂ ਦੇ ਫੈਵੀਕਵਿਕ ਲਾ ਦਿੰਦੇ ਨੇ ਇਹ।
ਫੈਵੀਕਵਿਕ ਤੱਕ ਲਾ ਦਿੰਦੇ।
ਫੈਵੀਕਵਿਕ ਤੱਕ ਲਾ ਦਿੰਦੇ ਆ। ਜੇ ਮਤਲਬ ਆਪਾਂ ਇੰਡੀਆ ਦੇ ਪੱਧਰ 'ਤੇ ਕੇਸ ਦੇਖੀਏ ਨਾ, ਇੱਦਾਂ ਦੇ ਕੇਸ ਆਏ ਨੇ ਜਿਹ 'ਚ ਫੈਵੀਕਵਿਕ ਵੀ ਲਾਈ ਹੋਈ ਆ, ਅਤੇ ਉਹ ਜਿਹੜੇ ਡੀਫੈਂਗ ਤਾਂ ਕਰ ਹੀ ਦਿੰਦੇ ਆ, ਦੰਦ ਤਾਂ ਕੱਢ ਹੀ ਦਿੰਦੇ ਆ ਉਹਦੇ, ਕਿਉਂਕਿ ਖੁਦ ਨੂੰ ਵੀ ਖਤਰਾ ਹੁੰਦਾ ਨਾ ਫਿਰ ਤੁਸੀਂ ਵੈਨਮਸ ਸੱਪ ਨੂੰ ਹੈਂਡਲ ਕਰੋਗੇ।
ਹੂੰ। ਖੁਦ ਨੂੰ ਵੀ। ਹੂੰ।
ਅਤੇ ਜਿਵੇਂ ਆਪਾਂ ਪਾਈਥਨ ਵਗੈਰਾ ਦੀ, ਅਜਗਰ ਦੀ ਗੱਲ ਕਰਦੇ ਹਾਂ, ਹੁਣ ਉਹ ਅਜਗਰ ਹੈ ਹੀ ਇੰਨਾ ਬੇਜਾਨ ਕੀਤਾ ਪਿਆ ਕਿ ਉਹਨੂੰ ਤੁਸੀਂ ਗਲੇ ਦੇ ਵਿੱਚ ਪਾ ਕੇ ਫੋਟੋ ਖਿਚਾ ਪਾ ਰਹੇ ਹੋ। ਜੇ ਜੰਗਲੀ ਅਜਗਰ ਨੂੰ ਆਪਾਂ ਕਿਸੇ ਦੇ ਗਲੇ ਦੇ ਵਿੱਚ ਇੱਦਾਂ ਪਾ ਦਈਏ, ਉਹਨੇ ਲਪੇਟਾ ਪਾ ਲਿਆ, ਉਹ ਲਪੇਟਾ ਛਡਾਉਣਾ ਬਹੁਤ ਮੁਸ਼ਕਿਲ ਹੋ ਜਾਊਗਾ,
ਉਹਨੇ ਲਪੇਟਾ ਪਾ ਲਿਆ, ਉਹ ਦੂਜਾ ਬੰਦਾ ਵੀ ਆ ਕੇ ਨਹੀਂ ਛੁਡਾ ਸਕਦਾ।
ਬਹੁਤ ਔਖਾ ਹੋ ਜਾਏਗਾ।
ਹੂੰ।
ਇੱਦਾਂ ਦੀ ਹੈ ਵੀਡੀਓਜ਼, ਮਤਲਬ ਪਿੱਛੇ ਇੱਕ ਵਾਇਰਲ ਹੋਈਆਂ ਸੀ, ਜਿਹਦੇ 'ਚ ਬੰਦਾ ਵੈਸੇ ਫੜ ਹੀ ਰਿਹਾ ਸੀ ਅਤੇ ਉਹ ਨੇੜੇ ਜਿਹਾ ਕੀਤਾ ਉਹਨੇ ਮੂੰਹ ਦੇ, ਉਹਨੇ ਲਪੇਟਾ ਮਾਰ ਲਿਆ ਅਤੇ ਉਹ ਛਡਾਉਣਾ ਔਖਾ ਹੋ ਗਿਆ ਬਹੁਤ।
ਹੂੰ। ਹੂੰ। ਤੁਸੀਂ ਕਿਹਾ ਦੰਦ ਇਹਨਾਂ ਦੇ ਤੋੜੇ ਹੁੰਦੇ ਆ, ਜੇ ਦੰਦ ਟੁੱਟ ਜਾਣ, ਮਤਲਬ ਤੋੜ ਦੇਣ, ਕੀ ਸਨੇਕ ਦੇ ਦੁਬਾਰਾ ਦੰਦ ਨਹੀਂ ਆਉਂਦੇ?
ਹੂੰ ਹੂੰ ਦੇਖੋ,
ਜੇ ਨਾਗ ਦੇ ਦੰਦ ਤੋੜ ਦਿੱਤੇ ਜਾਣ ਤੇ?
ਇੱਦਾਂ ਹੈਗਾ ਕਿ ਨੈਚੁਰਲ ਤੌਰ ਦੇ ਉੱਤੇ ਵੀ ਦੰਦ ਕਈ ਵਾਰੀ ਟੁੱਟ ਜਾਂਦਾ ਹੋਏਗਾ, ਕਿਉਂਕਿ ਜਦ ਕਈ ਵਾਰੀ ਪ੍ਰੇ ਕੋਈ ਇੱਦਾਂ ਦੀ ਹੈਵੀ ਹੈ ਜਾਂ ਕੁਛ ਹੈ, ਮਤਲਬ ਉਹ ਟੁੱਟਣ ਦੇ ਚਾਂਸ ਹੁੰਦੇ ਆ, ਔਰ ਉਹ ਰੀਗਰੋ ਕਰਨ ਦੀ ਵੀ ਇੱਕ ਹੁੰਦੀ ਹੈ ਇਹਨਾਂ 'ਚ ਕਪੈਸਿਟੀ, ਪਰ ਉਹ ਡਿਪੈਂਡ ਕਰਦਾ ਕਿ ਕਿਸ ਹੱਦ ਤੱਕ ਜਿਹੜਾ ਹੈਗਾ ਡੈਮੇਜ ਕਰਤਾ ਉਹ, ਜਿਹੜਾ ਉਹਦਾ ਕਹਿ ਲਓ ਕਿ ਸਿਸਟਮ ਹੈਗਾ ਮੂੰਹ ਦੇ ਵਿੱਚ, ਰੂਟਸ ਹੈਗੀਆਂ, ਡੈਂਟਲ ਰੂਟਸ ਹੈਗੀਆਂ ਨੇ, ਉਹਨਾਂ ਨੂੰ ਤਾਂ ਨਹੀਂ ਡੈਮੇਜ ਕਰਤਾ, ਉੱਥੇ ਤੱਕ ਤਾਂ ਨਹੀਂ ਉਹਨਾਂ ਨੇ ਬਲੇਡ ਵਗੈਰਾ ਮਾਰ ਦਿੱਤਾ ਜਾਂ ਕੁਛ ਕਰ ਦਿੱਤਾ, ਅਤੇ ਫਿਰ ਉਹ ਚੀਜ਼ਾਂ 'ਤੇ ਡਿਪੈਂਡ ਕਰਦਾ।
ਹੂੰ। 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 ਚਲੋ ਆਪਾਂ ਥੋੜ੍ਹੀ ਜਿਹੀ ਗੱਲ ਆਪਾਂ ਕਰਦੇ ਹਾਂ ਵੀ ਧਾਰਮਿਕ ਤੌਰ 'ਤੇ ਵੀ ਕਰਦੇ ਹਾਂ। ਜੇ ਆਪਾਂ ਆਪਣੇ ਸਨਾਤਨ ਧਰਮ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵਿਸ਼ਨੂੰ ਜੀ ਦਾ ਜਿਹੜਾ ਸਿੰਘਾਸਨ ਹੈ, ਉਸ ਨੂੰ ਸ਼ੇਸ਼ਨਾਗ, ਜਿਹੜਾ ਸਿੰਘਾਸਨ ਹੈ ਉਹਨਾਂ ਦਾ ਸ਼ੇਸ਼ਨਾਗ ਨੇ ਬਣਾਇਆ ਹੈ।
ਹੂੰ
ਸ਼ੇਸ਼ਨਾਗ ਹੀ ਉਹਨਾਂ ਦੇ ਉੱਪਰ ਜਿਹੜਾ ਹੈ ਉਹ ਛਾਂ ਕਰਕੇ ਬੈਠਾ ਹੋਇਆ।
ਹੂੰ ਹੂੰ
ਅਤੇ ਅਸਲ ਦੇ ਵਿੱਚ ਕੀ ਤੁਸੀਂ ਇਸ ਬਾਰੇ ਕੋਈ ਰਿਸਰਚ ਕੀਤੀ ਜਾਂ ਪੜ੍ਹਿਆ? ਕਿਉਂਕਿ ਕਹਿੰਦੇ ਨੇ ਵੀ ਪੁਰਾਤਨ ਸਮਿਆਂ ਦੇ ਵਿੱਚ ਬੜੇ ਵੱਡੇ ਵੱਡੇ ਸੱਪ ਹੁੰਦੇ ਸੀ।
ਹੂੰ ਪੁਰਾਤਨ ਸਮਿਆਂ ਦੇ ਵਿੱਚ ਵੱਡੇ ਸੱਪ ਤਾਂ ਹੋਣ ਦੀ ਸੰਭਾਵਨਾ ਹੈਗੀ ਆ, ਕਿਉਂਕਿ ਇੱਕ ਵਾਸੁਕੀ ਸੱਪ ਹੈ ਜਿਹੜਾ ਨਾ, ਜਿਹਦੇ ਹੁਣ ਫੋਸਿਲ ਮਿਲੇ ਨੇ, ਹੱਡੀਆਂ ਦੇ ਅਵਸ਼ੇਸ਼ ਮਿਲੇ ਨੇ, ਗੁਜਰਾਤ ਦੇ ਵਿੱਚ ਮਿਲੇ ਸੀ ਮੇਰੇ ਖਿਆਲ, ਅਤੇ ਉਹ ਤੋਂ ਇਹ ਪਤਾ ਲੱਗਦਾ ਕਿਉਂਕਿ ਜਿਹੜਾ ਉਹਦਾ ਰੀੜ੍ਹ ਦੇ ਮਣਕੇ ਹੈ ਨਾ, ਉਹਨਾਂ ਦੇ ਸਾਈਜ਼ ਤੋਂ ਇਹ ਪਤਾ ਲੱਗਦਾ ਪਿਆ ਕਿ ਇਹਦੀ ਜਿਹੜੀ ਲੰਬਾਈ ਹੈਗੀ ਆ ਉਹ ਤਕਰੀਬਨ 50 ਫੁੱਟ ਹੋਏਗੀ।
ਹਾਂ, ਵਾਸੁਕੀ ਸਨੇਕ। ਹੂੰ। ਫੋਸਲ ਮਿਲੇ ਆ? ਹੂੰ। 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 50 ਫੁੱਟ।
50 ਫੁੱਟ ਤੱਕ ਮਤਲਬ ਉਹਦੇ ਆਸ-ਪਾਸ ਜਿਹੜੀ ਹੈਗੀ ਉਹਦੀ ਲੰਬਾਈ ਉਹ ਕੈਲਕੂਲੇਟ ਕਰ ਰਹੇ ਨੇ, ਜੋ ਵੀ ਉਹਨਾਂ ਨੂੰ ਉਹਦੇ ਅਵਸ਼ੇਸ਼ ਮਿਲੇ ਨੇ। ਤਾਂ ਉਸ ਤੋਂ ਆਪਾਂ ਕੁਛ ਇਹ ਚੀਜ਼ ਦੀ ਪੁਸ਼ਟੀ ਕਰ ਸਕਦੇ ਹਾਂ ਕਿ ਪੁਰਾਤਨ ਸਮੇਂ 'ਚ ਜਿਹੜੀਆਂ ਸਾਨੂੰ ਇਹ ਚੀਜ਼ਾਂ ਦੱਸੀਆਂ ਜਾਂਦੀਆਂ ਸੀ, ਉਹ ਠੀਕ ਹੋ ਸਕਦੀਆਂ ਨੇ।
ਮਤਲਬ ਲੋਕੀ ਜਿਹੜੇ ਕਹਿੰਦੇ ਸੀ ਵੀ ਕਈ ਲੋਕ ਇਹ ਵੀ ਸੋਚਣ ਲੱਗ ਗਏ ਸੀ ਵੀ ਇਹ ਤਾਂ ਗੱਪਾਂ ਮਾਰਦੇ ਪਏ ਆ, ਪਰ ਅਸਲ ਦੇ ਵਿੱਚ ਜਿਹੜੀਆਂ ਪੁਰਖਾਂ ਨੇ ਗੱਲ ਕਹੀਆਂ, ਉਹਨਾਂ 'ਚ ਕਿਤੇ ਨਾ ਕਿਤੇ ਸੱਚਾਈ ਵੀ ਹੈਗੀ ਹੈ।
ਸੱਚਾਈ ਵੀ ਹੈਗੀ ਹੈ। ਹੁਣ ਆਪਾਂ ਹਰੇਕ ਚੀਜ਼ ਨੂੰ ਪੂਰਨ ਤੌਰ ਦੇ ਉੱਤੇ ਨਹੀਂ ਝੁਠਲਾ ਸਕਦੇ ਹੈਗੇ। ਹਾਂ, ਇਹ ਗੱਲ ਹੁੰਦੀ ਹੈ ਕਿ ਸਾਡੀ ਸਮਝ ਕਈ ਵਾਰੀ ਘੱਟ ਹੁੰਦੀ ਹੈ, ਕਿਉਂਕਿ ਇਨਸਾਨ ਜਿੰਨਾ ਮਰਜ਼ੀ ਕੁਦਰਤ ਬਾਰੇ ਸਮਝੀ ਜਾਵੇ ਤੇ ਉਹਦੀ ਸਮਝ ਜਿਹੜੀ ਹੈਗੀ ਉਹ ਹਮੇਸ਼ਾ ਘੱਟ ਹੀ ਰਹਿੰਦੀ ਹੈ।
ਉੱਡਦੇ ਸੱਪ ਹੁੰਦੇ ਨੇ? ਉੱਡਣ ਵਾਲੇ ਸੱਪ?
ਉੱਡਣ ਵਾਲੇ ਸੱਪ ਹੁੰਦੇ ਨੇ, ਪਰ ਉਹ ਇੱਦਾਂ ਨਹੀਂ ਉੱਡਦੇ ਜਿੱਦਾਂ ਪੰਛੀ ਉੱਡਦੇ ਨੇ। ਉਹਨਾਂ ਦੇ ਕੋਈ ਪੰਖ ਨਹੀਂ ਲੱਗੇ ਹੁੰਦੇ ਹੈਗੇ ਅਤੇ ਉਹਨਾਂ ਨੂੰ ਉੱਡਣ ਵਾਲਾ ਸੱਪ ਇਸ ਲਈ ਕਹਿ ਦਿੰਦੇ ਹਾਂ ਆਪਾਂ ਕਿਉਂਕਿ ਕੁਝ ਸੱਪ ਇੱਦਾਂ ਦੇ ਹੁੰਦੇ ਜਿਹੜੇ ਜੰਪ ਮਾਰਦੇ ਨੇ। ਜਿਵੇਂ ਰਸਲ ਵਾਈਪਰ ਆ।
ਰਸਲ ਵਾਈਪਰ।
ਅਤੇ ਉਹ ਕਾਫੀ ਇਕੱਠਾ ਜਿਹਾ ਹੋ ਕੇ ਨਾ ਆਪਣਾ ਮਸਕੂਲੇਚਰ ਨੂੰ, ਮਸਲਸ ਨੂੰ ਇਕੱਠੇ ਕਰਕੇ ਇੱਕਦਮ ਜਲੇਬੀ ਜਿਹੀ ਬਣ ਜਾਂਦਾ, ਉਹ ਗੋਲ ਹੋ ਜਾਂਦਾ ਬਿਲਕੁਲ ਟਾਈਟ ਹੋ ਕੇ, ਫਿਰ ਇੱਕਦਮ ਉਹ ਨਿਕਲਦਾ ਇੱਦਾਂ ਜੰਪ ਕਰਦਾ। ਔਰ ਈਵਨ ਇੱਥੇ ਮੋਹਾਲੀ ਕੇਸ ਹੋਇਆ ਸੀ, ਉਹ ਬੰਦਾ ਉਹਦੇ ਸੋਟੀ ਮਾਰਨ ਲੱਗਾ ਕਿ ਮੈਂ ਸੋਟੀ, ਉਹਨੇ ਇੱਦਾਂ ਹੀ ਚੱਕੀ ਹੋ ਸੀ ਹਲੇ ਸੋਟੀ, ਉਹਨੇ ਉਹਦੀ ਛਾਤੀ 'ਤੇ ਸਟ੍ਰਾਈਕ ਕਰਤਾ ਅਤੇ ਮਤਲਬ ਹਾਲੇ ਉਹਨੇ ਇੱਦਾਂ ਹੀ ਕੀਤੀ, ਕਿਉਂਕਿ ਇਹਨਾਂ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ। ਸਾਡੀ ਅੱਖ ਝਪਕਣ ਦੀ ਜਿਹੜੀ ਸਪੀਡ ਹੈ ਉਸ ਤੋਂ ਵੀ ਬਹੁਤ ਜ਼ਿਆਦਾ ਹੁੰਦੀ ਹੈ। ਅਸੀਂ ਮਤਲਬ ਅੱਖ ਹੀ ਨਹੀਂ ਝਪਕ ਪਾਉਂਦੇ, ਉਹਨੇ 'ਚ ਕੰਮ ਕਰ ਹਾਂ, ਤਾਂ ਹੋਰ ਇੱਕ ਸੱਪ ਹੈਗਾ ਜਿਹੜਾ ਸਪੈਸ਼ਲਾਈਜ਼ਡ ਆ ਉੜਨ ਦੇ ਵਿੱਚ ਕਹਿ ਲਓ ਜਾਂ ਗਲਾਈਡ ਸ਼ਬਦ ਯੂਜ਼ ਕਰਾਂਗੇ ਆਪਾਂ, ਹਵਾ ਦੇ ਵਿੱਚੋਂ ਇੱਕ ਤਰੀਕੇ ਨਾਲ ਤੈਰਦਾ, ਉਹਨੂੰ ਇੰਡੀਅਨ ਪੈਰਾਡਾਈਜ਼ ਟਰੀ ਸਨੇਕ ਕਹਿ ਦਿੰਦੇ ਆ।
ਉਹਨੇ 'ਚ ਕੰਮ ਹੋ ਜਾਂਦਾ।
ਅਤੇ ਉਹ ਆਪਣੇ ਜਿਹੜੀ ਸਰੀਰ ਹੈਗਾ ਥੱਲੇ ਦੀ ਉਹਨੂੰ ਇੱਦਾਂ ਚਪਟਾ ਜਿਹਾ ਕਰ ਲੈਂਦਾ ਅਤੇ ਜਿਹਦੇ ਕਰਕੇ ਜਿਹੜਾ ਉਹਦੇ ਏਰੋਡਾਇਨਮਿਕਸ ਹੈਗੇ ਉਹ ਬਦਲ ਜਾਂਦੇ ਨੇ, ਹਵਾ ਦੇ ਨਾਲ ਜਿਹੜਾ ਉਹਦਾ ਕਹਿ ਲਓ ਕਿ ਤਾਲਮੇਲ ਹੈਗਾ ਉਹ ਹੋਰ ਤਰ੍ਹਾਂ ਦਾ ਹੋ ਜਾਂਦਾ। ਜਦ ਫਿਰ ਉਹ ਇੱਕ ਪੇੜ ਤੋਂ ਛਾਲ ਮਾਰਦਾ, ਉਹ ਕਾਫੀ ਲੰਬੀ ਦੂਰੀ ਤੱਕ ਹਵਾ ਦੇ ਵਿੱਚੋਂ ਗਲਾਈਡ ਕਰ ਪਾਉਂਦਾ, ਤਾਂ ਕਿ ਉਹ ਰਹਿੰਦਾ ਪੇੜਾਂ ਦੇ ਉੱਤੇ ਹੈ, ਉਹਨੂੰ ਇਹ ਕੁਦਰਤ।
ਗਲਾਈਡ ਕਰ ਪਾਉਂਦਾ,